ਨਗਰ ਨਿਗਮ ਅੰਮ੍ਰਿਤਸਰ ਦੀਆਂ ਚੋਣਾਂ ਵਿੱਚ ਸਾਰੇ ਰਾਜਨੀਤਿਕ ਦਲਾਂ ਵੱਲੋਂ ਟਿਕਟਾਂ ਵੰਡ ਦੇਣ ਤੋਂ ਬਾਅਦ ਬਹੁਤ ਸਾਰੇ ਪਾਰਟੀਆਂ ਦੇ ਉਮੀਦਵਾਰ ਆਜ਼ਾਦ ਖ- ਖੜੇ ਹੋ ਗਏ ਨੇ। ਅਜਿਹਾ ਹੀ ਇੱਕ ਟਕਸਾਲੀ ਪਰਿਵਾਰ ਸਾਡੇ ਨਾਲ ਵੀ ਮੌਜੂਦ ਹੈ, ਮੰਨੂ ਧੁੰਨਾ ਜੀ, ਜੋ ਕਿ ਮੁੱਢ ਕਦੀਮ ਤੋਂ ਉਹਨਾਂ ਦਾ ਜਿਹੜਾ ਪਰਿਵਾਰ ਹੈ ਕਾਂਗਰਸ ਪਾਰਟੀ ਦੀ ਸੇਵਾ ਕਰਦਾ ਹੈ, ਪਰ ਅੱਜ ਉਹਨਾਂ ਨੇ ਆਪਣੀ ਭੈਣ ਮਨਪ੍ਰੀਤ ਕੌਰ ਧੁੰਨਾ ਨੂੰ ਵਾਰਡ ਨੰਬਰ ਪੈਂਤੀ ਤੋਂ ਆਜ਼ਾਦ ਉਮੀਦਵਾਰ ਖਿਲਾਰਿਆ ਹੈ। ਤੇ ਉਹਨਾਂ ਤੋਂ ਜਾਣਦੇ ਆ ਕਿ ਮੰਨੂ ਧੁੰਨਾ ਜੀ, ਤੁਸੀਂ ਸਾਰੀ ਜਿਹੜੀ ਆਪਣੀ ਅਹ, ਪਿਛਲੀ ਜਿਹੜੀ ਜ਼ਿੰਦਗੀ ਰਹੀ ਹੈ ਉਹਦੇ ਚ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਰਹੇ ਹੋ, ਅੱਜ ਕਾਂਗਰਸ ਪਾਰਟੀ ਦੇ ਖਿਲਾਫ ਵੀ ਤੁਹਾਨੂੰ ਚੱਲਣਾ ਪਏਗਾ ਤੇ ਕਿਵੇਂ ਦਾ ਮਹਿਸੂਸ ਕਰਦੇ ਹੋ?
ਪਹਿਲਾਂ ਤੇ ਮੈਂ ਵਾਹਿਗੁਰੂ ਜੀ ਕਾ ਫਤਿਹ ਦੀ ਸਾਥ ਫਤਿਹ ਨਾਲ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਪਹਿਲਾਂ ਤੇ ਭਾਈ ਸਾਹਿਬ, ਮੈਂ ਇਸ ਇਲੈਕਸ਼ਨ ਦੇ ਵਿੱਚ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਨਿਕਲਿਆ ਤੇ ਪਾਰਟੀ ਬਾਜੀ ਦਾ ਕੋਈ ਕਸੂਰ ਨਹੀਂ ਆ, ਸਾਰੇ ਦੇ ਸਾਰਾ ਹਾਈ ਕਮਾਂਡ ਦਾ ਕਸੂਰ ਆ। ਔਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਆ, ਸਾਰੇ ਆਪਣੇ ਕਾਂਗਰਸ ਹਾਈ ਕਮਾਂਡ ਨੂੰ ਇਹ ਅਪੀਲ ਕਰਨਾ ਚਾਹੁੰਦਾ ਆ, ਜਿਹੜਾ ਵਰਕਰ ਤੁਹਾਡਾ ਪਿਛਲੇ ਵੀਹ ਤੀਹ ਸਾਲ ਤੋਂ ਆਪਣੇ ਪਰਿਵਾਰ ਦੀ ਤਰ੍ਹਾਂ ਕਾਂਗਰਸ ਪਾਰਟੀ ਦੀ ਸੇਵਾ ਕਰਦਾ ਹੋਏ, ਤੇ ਤੁਸੀਂ ਅੱਜ ਉਸ ਵਰਕਰ ਨੂੰ ਤੁਸੀਂ ਇਗਨੋਰ ਕਰਕੇ, ਤੁਸੀਂ ਵਰਕਰ ਦੀਆਂ ਹਰ ਇੱਕ ਮੀਟਿੰਗ ਦੇ ਵਿੱਚ ਚੈੱਕ ਕਰੋ, ਤੁਸੀਂ ਆਪਣੇ ਵਰਕਰ ਦੀਆਂ ਪ੍ਰੋਗਰਾਮ ਚੈੱਕ ਕਰੋ, ਤੁਸੀਂ ਆਪਣੇ ਵਰਕਰ ਦੇ ਹਰ ਇੱਕ ਕੰਮ ਆਪਣੀ ਵਾਰਡ ਦੇ ਵਿੱਚ ਆਪਣੇ ਪਰਿਵਾਰ ਦੀ ਤਰ੍ਹਾਂ ਮੈਂ ਕਰਦਾ ਆਇਆ ਸ਼ੁਰੂ ਤੋਂ ਲੈ ਕੇ ਹੁਣ ਤੱਕ। ਔਰ ਮੇਰੀ ਹਾਈ ਕਮਾਂਡ ਨੇ ਮੈਂ ਐਂਡ ਤੱਕ ਆਪਣੀ ਟਿਕਟ ਦੇ ਮਸਲੇ 'ਚ ਭਾਈ ਸਾਹਿਬ ਪਹਿਲਾਂ ਤੇ ਮੈਂ ਹੱਥ ਹੀ ਜੋੜਦਾ ਰਿਹਾ ਕਿ ਇਸ ਵਾਰ ਮੈਨੂੰ ਇੱਕ ਮੌਕਾ ਜ਼ਰੂਰ ਦਿਓ, ਮੈਂ ਆਪਣੀ ਵਾਰਡ ਦੀ ਪੈਂਤੀ ਨੰਬਰ ਵਾਰਡ ਨਿਊ ਅੰਮ੍ਰਿਤਸਰ ਦੀ ਮੈਂ ਇੱਕ ਸੇਵਾ ਕਰਨਾ ਚਾਹੁੰਦਾ ਹਾਂ ਕਿ ਮੈਂ ਮਨ ਤਨ ਤੇ ਧਨ ਦੇ ਨਾਲ, ਔਰ ਮੈਂ ਇੱਕ ਆਪਣੀ ਵਧੀਆ ਆਪਣੀ ਫੈਮਿਲੀ ਨੂੰ ਬਿਲੋਂਗ ਕਰਦਾ ਹਾਂ। ਔਰ ਮੇਰੇ ਫਾਦਰ ਸਾਹਿਬ ਔਰ ਮੇਰੇ ਗ੍ਰੈਂਡਫਾਦਰ ਸਾਹਿਬ ਤਹਿਸੀਲਦਾਰ ਰਿਟਾਇਰ ਹੋਏ ਨੇ ਔਰ ਸਾਡੀ ਪੜ੍ਹੀ ਲਿਖੀ ਤੇ ਸੂਝਵਾਨ ਫੈਮਿਲੀ ਆ। ਔਰ ਮੈਂ ਅੱਜ ਤੱਕ ਆਪਣਾ ਦਿਲੋਂ ਹੀ ਆਪਣੇ ਭੈਣ ਭਰਾਵਾਂ ਦੀ, ਆਪਣੇ ਵਾਰਡ ਵਾਸੀਆਂ ਦੀ ਸਪੋਰਟ ਕਰਦਾ ਆਇਆ। ਔਰ ਮੈਨੂੰ ਐਂਡ ਤੱਕ ਮੈਨੂੰ ਪਤਾ ਨਹੀਂ ਲੱਗਾ ਕਿ ਮੇਰਾ ਬਾਰਾਂ ਤਰੀਕ ਵਾਲੇ ਦਿਨ ਲਾਸਟ ਮੂਮੈਂਟ ਤੇ ਜਿਸ ਦਿਨ ਸਾਡੇ ਨੋਮੀਨੇਸ਼ਨ ਦਾਖਲ ਹੋਣੇ ਸੀਗੇ, ਉਸ ਦਿਨ ਸਾਡੇ ਸਾਢੇ ਦਸ ਵਜੇ ਸਾਨੂੰ ਇੱਕ ਚੀਜ਼ ਦਾ ਸਾਨੂੰ ਸੁਨੇਹਾ ਮਿਲਦਾ ਕਿ ਤੁਹਾਡੀ ਜੀ ਟਿਕਟ ਦੇ ਕੇ ਤੇ ਤੁਹਾਡੀ ਟਿਕਟ ਕੱਟੀ ਗਈ ਆ। ਤੇ ਮੇਰਾ ਉਸ ਦਿਨ ਆਪਣੇ ਦਿਲ ਦੀ ਭਾਜੀ ਬਹੁਤ ਹੀ ਜ਼ਿਆਦਾ ਮੈਨੂੰ ਠੇਸ ਪਹੁੰਚੀ ਤੇ ਮੇਰਾ ਮਨ ਹੀ ਟੁੱਟ ਗਿਆ ਕਿ ਯਾਰ ਮੈਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਾਂਗਰਸ ਪਾਰਟੀ ਦੀ ਸੇਵਾ ਕਰਦਾ ਹਾਂ। ਪਿਛਲੀ ਵਾਰ ਵੀ ਮੈਂ ਕਾਂਗਰਸ ਦੇ ਵਿੱਚ ਮੈਂ ਕੌਂਸਲਰ ਦੀ ਟਿਕਟ ਦਾ ਅਪਲਾਈ ਕੀਤਾ ਸੀਗਾ, ਉਦੋਂ ਵੀ ਮੈਨੂੰ ਇਗਨੋਰ ਕੀਤਾ ਗਿਆ, ਉਦੋਂ ਵੀ ਮੇਰੀ ਟਿਕਟ ਕੱਟੀ ਗਈ। ਔਰ ਤੁਸੀਂ, ਮੈਂ ਇਹ ਕਹਿਣਾ ਚਾਹੁੰਦਾ ਕਾਂਗਰਸ ਹਾਈ ਕਮਾਂਡ ਨੂੰ, ਤੁਸੀਂ ਬਾਹਰੋਂ ਬੰਦੇ ਲਿਆ ਕੇ ਤੁਸੀਂ ਟਿਕਟਾਂ ਦਿੰਦੇ ਹੋ, ਤੁਸੀਂ ਸਭ ਕੁਝ ਕਰਦੇ ਹੋ, ਪਰ ਆਪਣਾ ਘੱਟੋ ਘੱਟ ਆਪਣੇ ਵਰਕਰ ਦੀ ਕਦਰ ਕਰੋ। ਤੁਸੀਂ ਆਪਣੇ ਵਰਕਰ ਨੂੰ ਇਗਨੋਰ ਕਰਕੇ ਤੁਸੀਂ ਬਾਹਰਲੇ ਬੰਦਿਆਂ ਨੂੰ ਟਿਕਟਾਂ ਦਿੰਦੇ ਹੋ। ਤੁਸੀਂ ਆਪਣੇ ਵਰਕਰਾਂ ਦਾ ਸਭ ਤੋਂ ਪਹਿਲਾਂ ਕਰੈਕਟਰ ਚੈੱਕ ਕਰੋ। ਤੁਹਾਡਾ ਵਰਕਰ ਤੁਹਾਡਾ ਘਰੋਂ ਵੀ ਸੌਖਾ, ਉਹ ਬਾਹਰੋਂ ਵੀ ਸੌਖਾ। ਆਪਣੇ ਵਰਕਰ ਦਾ ਪੂਰਾ ਆਪਣਾ ਵਰਕਰ ਤੁਹਾਡਾ ਮਨ ਤਨ ਤੇ ਧਨ ਨਾਲ ਸੇਵਾ ਕਰਦਾ ਆਇਆ ਸ਼ੁਰੂ ਤੋਂ, ਜਿਸ ਦਾ ਕਿ ਦਾਸ ਮੋਨੂ ਸਿੰਘ ਧੁੰਨਾ ਤੁਹਾਡਾ ਭਰਾ ਸਾਰਿਆਂ ਦਾ। ਔਰ ਮੈਂ ਆਪਣੇ ਸ਼ਹਿਰ ਦੇ ਵਿੱਚ ਭਾਜੀ ਹਰ ਇੱਕ ਨਾਲ ਬਣਾ ਕੇ ਰੱਖੀ ਆ। ਕੋਈ ਬੰਦਾ ਮੈਨੂੰ ਇਹ ਨਹੀਂ ਕਹਿ ਸਕਦਾ ਕਿ ਅਸੀਂ ਮੋਨੂ ਸਿੰਘ ਧੁੰਨਾ ਨੇ ਕਿਸੇ ਕੋਲ ਦਸ ਰੁਪਏ ਵੀ ਲਿੱਤੇ ਹੋਣ। ਔਰ ਮੈਂ ਵਾਅਦਾ ਕਰਦਾ ਭਾਜੀ, ਮੈਂ ਚੈਲੰਜ ਕਰਦਾ, ਕੋਈ ਬੰਦਾ ਮੈਨੂੰ ਇਹ ਨਹੀਂ ਕਹਿ ਸਕਦਾ ਕਿ ਇਹ ਬੰਦੇ ਦਾ ਕਰੈਕਟਰ ਇਸ ਤਰ੍ਹਾਂ ਉਸ ਤਰ੍ਹਾਂ ਦਾ। ਹਮੇਸ਼ਾ ਲਈ ਕਾਂਗਰਸ ਪਾਰਟੀ ਘੱਟੋ ਘੱਟ ਬੰਦੇ ਦਾ ਕਰੈਕਟਰ ਵੇਖ ਕੇ ਵੀ ਟਿਕਟ ਦਿੰਦੀ। ਤੇ ਮੈਂ ਇਹਨੂੰ ਭਾਜੀ ਉਸੇ ਦਿਨ ਤੋਂ ਮੈਂ ਜਿਸ ਦਿਨ ਬਾਰਾਂ ਤਰੀਕ ਵਾਲੇ ਦਿਨ ਮੈਂ ਆਪਣਾ ਭਾਜੀ ਡਿਸੀਜਨ ਆਪਣੀ ਫੈਮਿਲੀ ਨਾਲ ਬਹਿ ਕੇ, ਆਪਣੀਆਂ ਭੈਣਾਂ ਨਾਲ ਬਹਿ ਕੇ, ਸ਼ਿਵਾਨੀ ਸ਼ਰਮਾ ਜੀ ਵੀ ਸਾਡੇ, ਸ਼ਿਵਾਨੀ ਭਗਤ ਜੀ ਵੀ ਮੇਰੇ ਕੋਲ ਖੜੇ ਨੇ, ਔਰ ਮੈਂ ਇਹਨਾਂ ਦੇ ਨਾਲ ਹੀ ਆਪਣੇ ਭੈਣਾਂ ਨਾਲ ਡਿਸਕਸ ਕਰਕੇ, ਸਾਰੀਆਂ ਮਾਤਾ ਭੈਣਾਂ ਸਾਰਿਆਂ ਨਾਲ ਡਿਸਕਸ ਕਰਕੇ, ਰੀਆ ਜੀ ਵੀ ਸਾਡੇ ਕੋਲ ਖੜੇ ਨੇ, ਤੇ ਮੈਂ ਉਸੇ ਵਕਤ ਭਾਜੀ ਮੈਂ ਨਾ ਡਿਸੀਜਨ ਲਿਆ, ਆਪਣੀ ਭੈਣ ਨਾਲ ਗੱਲ ਕੀਤੀ ਮਨਪ੍ਰੀਤ ਕੌਰ ਧੁੰਨਾ ਜੀ ਨਾਲ ਕਿ ਭੈਣ ਹੁਣ ਕਰਨਾ ਕੀ ਆ। ਇਹਨਾਂ ਨੇ ਕਿਹਾ ਕਿ ਚਲੋ ਤੁਸੀਂ ਆਪਾਂ ਪਾਰਟੀ ਤੋਂ ਉੱਠ ਕੇ ਆਪਾਂ ਆਜ਼ਾਦ ਉਮੀਦਵਾਰ ਦੇ ਆਪਾਂ ਉਮੀਦਵਾਰ ਬਣੀਏ। ਤੇ ਮੈਂ ਉਸੇ ਵੇਲੇ ਆਪਣੇ ਭੈਣਾਂ ਨੂੰ ਕਿਹਾ ਕਿ ਚਲੋ ਠੀਕ ਆ। ਤੇ ਮੈਂ ਆਪਣੇ ਵਾਰਡ ਵਾਸੀਆਂ ਨੂੰ ਵੀ ਪੁੱਛਿਆ, ਉਹਨਾਂ ਨੇ ਪੂਰਾ ਹੰਗਾਰਾ ਰੱਜ ਕੇ ਭਰਿਆ। ਉਹਨਾਂ ਨੇ ਇੱਕ ਜਾਹ ਚਿੱਤ ਦਵਾਈ ਆ ਕਿ ਤੁਸੀਂ ਘੱਟੋ ਘੱਟ ਵਧੀਆ ਜਿੱਤ ਨਾਲ ਪ੍ਰਾਪਤ ਹੋਵੋਗੇ ਇਸ ਵਾਰਡ ਦੇ ਵਿੱਚੋਂ, ਔਰ ਤੁਸੀਂ ਗੁਰ ਭਾਈ ਹੋ, ਤੁਸੀਂ ਹਰ ਇੱਕ ਦਾ ਤੁਸੀਂ ਸਾਥ ਦਿੰਦੇ ਹੋ, ਤੁਹਾਡੀ ਪਿੱਠ ਨਹੀਂ ਲੱਗੇਗੀ, ਹਮੇਸ਼ਾ ਲਈ ਤੁਹਾਡੇ ਅੰਗ ਸੰਗ ਸਹੀ ਰਵਾਂਗੇ।
ਧੁੰਨਾ ਸਾਹਿਬ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਧੜੇਬੰਦੀ ਦਾ ਸ਼ਿਕਾਰ ਹੋ ਗਏ ਹੋ, ਕਿਉਂਕਿ ਤੁਹਾਡਾ ਨਾਮ ਜਿਹੜਾ ਨਵਜੋਤ ਸਿੱਧੂ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਸੀ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਹੜੀ ਟਿਕਟਾਂ ਦੀ ਵੰਡ ਹੋਈ ਹੈ ਕਿਤੇ ਧੜੇਬੰਦੀ ਦਾ ਸ਼ਿਕਾਰ ਹੋ ਗਏ ਤੁਸੀਂ?
ਬਿਲਕੁਲ ਨਹੀਂ ਜੀ। ਇਹ ਤੇ ਵੇਖੋ ਨਵਜੋਤ ਸਿੰਘ ਸਿੱਧੂ ਸਾਹਿਬ ਦਾ ਤੇ ਉਹ ਤੇ family always all time with me, ਉਹ ਤੇ ਪਰਿਵਾਰ ਸੀ ਸਾਡਾ ਭਾਜੀ ਸਿੱਧੂ ਸਾਹਿਬ। ਉਹ ਤੇ ਆਪ ਵਿਚਾਰੇ ਪਿਛਲੇ ਸਮੇਂ ਦੇ ਵਿੱਚ ਘਰ ਗ੍ਰਸਤੀ ਵਿੱਚ ਬਹੁਤ ਜ਼ਿਆਦਾ ਬਿਜੀ ਸੀਗੇ, ਉਹਨਾਂ ਨੂੰ ਵੀ ਲੋਕਾਂ ਨੇ ਗਲਤ ਰਸਤੇ 'ਚ ਚੁਣ ਲਿਆ ਕਿ ਸਿੱਧੂ ਸਾਹਿਬ ਹਲਕਾ ਛੱਡ ਗਏ ਨੇ ਔਰ ਸਿੱਧੂ ਸਾਹਿਬ ਬਾਹਰ ਚਲੇ ਗਏ ਨੇ। ਔਰ ਚਲੋ ਜੋ ਵੀ ਆ, ਸਿੱਧੂ ਸਾਹਿਬ ਪਹਿਲਾਂ ਤੇ ਸਰਕਾਰ ਨੇ ਉਹਨਾਂ ਦੇ ਨਾਲ ਬਹੁਤ ਬਹੁਤ ਜ਼ਿਆਦਾ ਧੱਕਾ ਕੀਤਾ, ਫਿਰ ਕੁਛ ਉਹਨਾਂ ਦੇ ਮਿਸਿਸ ਜਿਹੜੇ ਧਰਮ ਪਤਨੀ ਨੇ ਮੈਡਮ ਡਾਕਟਰ ਨਵਜੋਤ ਕੌਰ ਸਿੱਧੂ ਜੀ, ਔਰ ਉਹਨਾਂ ਨੂੰ ਵੀ ਕੁਛ ਕੈਂਸਰ ਦੀ ਬਿਮਾਰੀ ਦੀ ਪ੍ਰੋਬਲਮ ਹੋ ਗਈ ਸੀਗੀ, ਉਹ ਆਪਣੇ ਪਰਿਵਾਰ ਦੇ ਵਿੱਚ ਕਾਫੀ ਟਾਈਮ ਤੱਕ ਉਲਝੇ ਰਹੇ। ਤੇ ਫਿਰ ਮੈਂ ਇਹਨਾਂ ਗੱਲਾਂ ਨੂੰ ਲੈ ਕੇ ਭਾਜੀ ਸਾਰੇ ਹੀ ਆਪਣੇ ਭਰਾਵਾਂ ਨੂੰ ਇਹ ਕਹਿਣਾ ਕਿ ਹੁਣ ਸਿੱਧੂ ਪਰਿਵਾਰ ਦਾ ਵੀ ਸਾਥ ਦਿੰਦੇ ਰਹੇ, ਸਾਰੇ ਭਰਾ ਤੇ ਦਿਓ, ਔਰ ਉਹ ਵੀ ਪਰਿਵਾਰ ਓਨੈਸਟ ਪਰਿਵਾਰ ਆ, ਅਸੀਂ ਉਹਨਾਂ ਦੇ ਨਾਲ ਸੀਗੇ। ਬਟ ਲੇਕਿਨ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਾ ਸਾਡੀ ਟਿਕਟ ਜਿਹੜੀ ਆ ਕਿੱਥੋਂ ਕੱਟੀ ਗਈ ਹੈ, ਕਿਵੇਂ ਕੱਟੀ ਗਈ ਹੈ, ਇਹਦਾ ਭਾਜੀ ਕੋਈ ਪਤਾ ਨਹੀਂ ਲੱਗਾ।
ਜੀ ਧੁੰਨਾ ਸਾਹਿਬ, ਆਖਰੀ ਸਵਾਲ ਨਾਲ ਇਜਾਜ਼ਤ ਲਵਾਂਗੇ ਕਿ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਇੱਕ ਤਰਫ ਵੱਡੀਆਂ ਵੱਡੀਆਂ ਪਾਰਟੀਆਂ ਨੇ, ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ, ਕਾਂਗਰਸ ਵੀ ਕਾਫੀ ਮਜ਼ਬੂਤ ਹੋ ਕੇ ਜਿਹੜੀ ਉੱਭਰ ਰਹੀ ਹੈ, ਅਕਾਲੀ ਦਲ ਦਾ ਵੀ ਕਿਤੇ ਨਾ ਕਿਤੇ ਵੋਟ ਬੈਂਕ ਬਹੁਤ ਵਧੀਆ ਹੈ, ਤੇ ਤੁਹਾਨੂੰ ਕੀ ਲੱਗਦਾ ਕਿ ਆਜ਼ਾਦ ਉਮੀਦਵਾਰ ਹੋ ਤੁਸੀਂ, ਲੋਕੀ ਕਿਉਂ ਤੁਹਾਨੂੰ ਚੁਣਨ?
ਦੇਖੋ ਸਰ, ਲੋਕੀ ਤੇ ਕੰਮਾਂ ਨੂੰ ਚੁਣਦੇ ਆ। ਪਹਿਲੀ ਗੱਲ ਤੇ ਇਹ ਆ, ਲੋਕੀ ਕੰਮਾਂ ਨੂੰ ਚੁਣਦੇ ਆ, ਲੋਕੀ ਬੇਦਾਗ ਬੰਦਾ ਪਸੰਦ ਕਰਦੇ ਆ, ਲੋਕੀ ਉਹ ਬੰਦਾ ਪਸੰਦ ਕਰਦੇ ਆ ਜਿਹੜਾ ਦਰਮਿਆਨੀ ਲੈਵਲ ਤੇ ਵਿਚਰਦਾ, ਲੋਕੀ ਉਹ ਬੰਦਾ ਪਸੰਦ ਕਰਦੇ ਆ। ਕੌਂਸਲਰ ਕੌਂਸਲਰ ਅਸੀਂ ਕਹਿ ਦਿੰਦੇ ਆ ਪਾਰਟੀ ਦੇ ਕੌਂਸਲਰ ਆ, ਬਟ ਲੇਕਿਨ ਪਾਰਟੀ ਦੀ ਇਲੈਕਸ਼ਨ ਨਹੀਂ ਆ ਕੌਂਸਲਰ ਦੀ। ਜੋ ਸਾਡੀ ਸਮਝ ਆ, ਕੌਂਸਲਰ ਦੀ ਇਲੈਕਸ਼ਨ ਹੈਗੀ ਆ ਦਰਮਿਆਨੀ ਲੈਵਲ ਦੀ, ਪਾਰਟੀ ਬਾਜੀ ਤੋਂ ਉੱਠ ਕੇ। ਪਾਰਟੀ ਕੌਂਸਲਰ ਦੀ ਇਲੈਕਸ਼ਨ ਦੇ ਵਿੱਚ ਸਾਨੂੰ ਹਰ ਇੱਕ ਬੱਚੇ ਬੱਚੇ ਦੀ ਵੀ ਲੋੜ ਆ, ਵੱਡੇ ਦੀ ਵੀ ਲੋੜ ਆ, ਮਾਵਾਂ ਦੀ ਵੀ ਲੋੜ ਆ, ਭੈਣਾਂ ਦੀ ਵੀ ਲੋੜ ਆ, ਭਰਾਵਾਂ ਦੀ ਵੀ ਲੋੜ ਆ, ਸਭ ਦੀ ਲੋੜ ਆ। ਔਰ ਮੈਂ ਇਹ ਕਹਿਣਾ ਚਾਹੁੰਦਾ, ਪਾਰਟੀ ਬਾਜੀ ਦੇ ਵਿੱਚ ਉੱਥੇ ਦਖਲਅੰਦਾਜ਼ੀ ਹੁੰਦੀ ਹੈ ਜਿਵੇਂ ਵਿਧਾਨ ਸਭਾ ਦੀ ਇਲੈਕਸ਼ਨ ਹੋਵੇ, ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਹੋਵੇ, ਆਪਾਂ ਉਹਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕਰ ਸਕਦੇ ਹਾਂ।
ਸੋ ਇੰਨੀਆਂ ਕੁ ਬੇਨਤੀਆਂ ਨਾਲ ਇਜਾਜ਼ਤ ਲੈਂਦੇ ਆ ਜੀ।
ਜੀ।
ਕੈਮਰਾਮੈਨ ਫੁਲਜੀਤ ਸਿੰਘ ਵਰਪਾਲ ਦੇ ਨਾਲ ਗਗਨਦੀਪ ਸਿੰਘ ਬੇਦੀ, ਅੰਮ੍ਰਿਤਸਰ।